ਦੋ ਹਥਿਆਰਬੰਦ ਲੁਟੇਰਿਆਂ ਦਾ ਮੁਕਾਬਲਾ ਕੀਤਾ ਜਾਂਦਾ ਵਾ, ਯਾਨੀ ਕਿ ਲੁੱਟ ਦੀ ਨੀਅਤ ਨਾਲ ਆਉਂਦੇ ਨੇ, ਪਿਸਟਲ ਦੀ ਨੋਕ ਤੇ ਉਸ ਬੱਚੀ ਕੋਲੋਂ ਉਸ ਦੇ ਕੰਨ ਦੀਆਂ ਵਾਲੀਆਂ ਤੇ ਉਸ ਦੀ ਮੋਪੜ ਖੋਹਣ ਦੀ ਕੋਸ਼ਿਸ਼ ਕਰਦੇ ਨੇ।
ਤੇ ਜਦੋਂ ਉਹ ਪਿੱਛੇ ਨੂੰ ਮੁੜ ਕੇ ਆਏ ਸਾਡੇ ਵੱਲ, ਉਹਨਾਂ ਨੇ ਆਪਣੀ ਬਾਈਕ ਸਾਡੇ ਐਕਟਿਵਾ ਦੇ ਵਿੱਚ ਮਾਰੀ ਕਿ ਜਿਹਦੇ ਨਾਲ ਕਿ ਆਪਾਂ ਡਿੱਗੇ ਨਹੀਂ। ਫਿਰ ਉਹਨੇ ਲੱਤ ਮਾਰ ਕੇ ਸਾਨੂੰ ਸੁ- ਸੁੱਟਿਆ। ਫਿਰ ਜਦੋਂ ਆਪਾਂ ਖੜ੍ਹੇ ਹੋਏ ਤਾਂ ਉਹ ਕਹਿੰਦਾ ਕਿ ਮਾਮਾ ਜੀ ਨੂੰ ਕਹਿੰਦੇ ਪੈਸੇ ਦਿਓ, ਅਤੇ ਮੈਨੂੰ ਕਹਿੰਦਾ ਕੰਨਾਂ ਦੀਆਂ ਵਾਲੀਆਂ ਲਾਹ। ਅਤੇ ਬਾਅਦ 'ਚ ਫਿਰ ਸਾਨੂੰ ਪਤਾ ਲੱਗਾ ਲੁੱਟਣ ਵਾਲੇ ਆ। ਅਤੇ ਮੈਂ ਕਿਹਾ ਕੰਨਾਂ ਦੀਆਂ ਵਾਲੀਆਂ ਤਾਂ ਨਹੀਂ ਮੈਂ ਦੇਣੀਆਂ। ਮੇਰੇ ਮਾਮਾ ਜੀ ਕਹਿੰਦੇ ਆਪਾਂ ਪੈਸੇ ਨਹੀਂ ਦੇਣੇ। ਅਤੇ ਫਿਰ ਉਹਨੇ ਪਿਸਤੌਲ ਕੱਢੀ ਅਤੇ ਕਹਿੰਦਾ ਮੈਂ ਮਾਰ ਦੇਣੀ। ਮੈਂ ਕਿਹਾ ਮਾਰ ਦੇ। ਉਹਨੇ ਆਪਣੇ ਵੱਲੋਂ ਦੋ ਵਾਰੀ ਚਲਾਈ ਵੀ। ਜਦੋਂ ਪਹਿਲੀ ਵਾਰ ਚਲਾਉਣ ਲੱਗਾ, ਉਹਦੀ ਮੈਗਜ਼ੀਨ ਥੱਲੇ ਡਿੱਗ ਗਈ ਕਿ ਜਿਹੜੀ ਕਿ ਮੈਂ ਫੜ ਲਈ। ਅਤੇ ਉਸ ਤੋਂ ਬਾਅਦ ਪਿਸਤੌਲ ਪਸਤਾਲ ਖੋਹਣ ਦੀ ਕੋਸ਼ਿਸ਼ ਕੀਤੀ ਮੇਰੇ ਮਾਮਾ ਜੀ ਨੇ ਅਤੇ ਮੈਂ, ਜਿਹਦੇ ਨਾਲ ਕਿ ਉਹਨੇ ਮੇਰੀ ਬਾਂਹ 'ਤੇ ਕਿਰਚ ਮਾਰਤੀ।
ਪੰਜ ਚਾਰ ਸਾਲ ਤੋਂ ਇਸ ਤਰ੍ਹਾਂ ਹੀ ਵਾਰਦਾਤਾਂ ਚੱਲਣ ਡੀਆਂ, ਪੰਜੀ ਚੌਵੀ ਦਿਨੀ ਕੋਈ ਨਾ ਕੋਈ ਵਾਰਦਾਤ, ਕਿਸੇ ਕੋਈ ਹਜ਼ਾਰ ਖੋਹ ਲਿਆ, ਕਿਸੇ ਕਿਸੇ ਦੀਆਂ ਵਾਲੀਆਂ ਲਾਹ ਲਈਆਂ ਤੇ ਕਾਬੂ ਅਜੇ ਤੱਕ ਕੋਈ ਨਹੀਂ ਆਉਂਦਾ।
ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਬਹਾਦਰ ਧੀ ਵੱਲੋਂ ਦੋ ਹਥਿਆਰਬੰਦ ਲੁਟੇਰਿਆਂ ਦਾ ਮੁਕਾਬਲਾ ਕੀਤਾ ਜਾਂਦਾ ਵਾ, ਯਾਨੀ ਕਿ ਲੁੱਟ ਦੀ ਨੀਅਤ ਨਾਲ ਆਉਂਦੇ ਨੇ, ਪਿਸਟਲ ਦੀ ਨੋਕ ਤੇ ਉਸ ਬੱਚੀ ਕੋਲੋਂ ਉਸ ਦੇ ਕੰਨ ਦੀਆਂ ਵਾਲੀਆਂ ਤੇ ਉਸ ਦੀ ਮੋਪੜ ਖੋਹਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਸ ਬਹਾਦਰ ਜਾਂਬਾਜ਼ ਧੀ ਨੇ ਉਹਨਾਂ ਦਾ ਮੁਕਾਬਲਾ ਕੀਤਾ, ਇੱਥੋਂ ਤੱਕ ਉਹਨਾਂ ਦਾ ਮੈਗਜ਼ੀਨ ਆਪਣੇ ਹੱਥ 'ਚ ਫੜ ਲਿਆ। ਤਾਂ ਫਿਰ ਲੋਕਾਂ ਦੇ ਸਹਿਯੋਗ ਦੇ ਨਾਲ, ਰਾਹਗੀਰਾਂ ਦੇ ਸਹਿਯੋਗ ਦੇ ਨਾਲ ਉਸ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ। ਗੱਲਬਾਤ ਜ਼ਰੂਰ ਕਰ ਲਾਂਗੇ। ਉਸ ਸਾਰੀ ਘਟਨਾ ਦੇ ਵਿੱਚ ਉਸ ਧੀ ਨੂੰ ਜ਼ਰੂਰ ਉਹਨਾਂ ਵੱਲੋਂ ਜ਼ਖਮੀ ਕੀਤਾ ਗਿਆ, ਕਿਰਚ ਮਾਰੀ ਗਈ ਹੈ, ਵਾਰ ਕੀਤਾ ਗਿਆ ਉਸ ਦੀ ਬਾਂਹ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਉਸ ਬੱਚੀ ਦੀ ਬਾਂਹ ਦੇ ਉੱਤੇ ਵੀ ਜ਼ਖਮ ਹੋਇਆ ਵਾ। ਤਾਂ ਫਿਰ ਪਿੰਡ ਦੇ ਵੀ ਲੋਕ ਉੱਥੇ ਮੌਕੇ ਤੇ ਪਹੁੰਚਦੇ ਨੇ ਤੇ ਆਣ ਕੇ ਪੁਲਿਸ ਦੇ ਹਵਾਲੇ ਉਸ ਉਹਨਾਂ ਦੋਨਾਂ ਹਥਿਆਰਬੰਦ ਲੁਟੇਰਿਆਂ ਨੂੰ ਪੁਲਿਸ ਦੇ ਹਵਾਲੇ ਕਰਦੇ ਨੇ। ਗੱਲਬਾਤ ਜ਼ਰੂਰ ਕਰ ਲਾਂਗੇ ਉਸ ਬਹਾਦਰ ਧੀ ਦੇ ਨਾਲ। ਬੱਚਾ, ਸਲੂਟ ਤੈਨੂੰ ਕੱਲ੍ਹ ਦੇ ਬਹੁਤ ਵੱਜ ਰਹੇ।
ਹਾਂਜੀ।
ਅੱਛਾ, ਘਟਨਾ ਕੀ ਵਾਪਰਦੀ, ਸਾਰੀ ਘਟਨਾ ਕੀ ਵਾਪਰਦੀ?
ਮੈਂ ਆਪਣੇ ਮਾਮਾ ਜੀ ਨਾਲ ਪਿੰਡ ਆਉਣ ਡਈ ਸੀ ਅਤੇ ਉਸ ਤੋਂ ਬਾਅਦ ਜਦੋਂ ਆਪਾਂ ਪਿੰਡ ਵਾਲਾ ਮੋੜ ਮੁੜੇ ਤਾਂ ਉਹ ਸਾਡੇ ਆਪਣੇ ਬਾਈਕ ਦੇ ਪਿੱਛੇ ਪਿੱਛੇ ਆਉਣ ਡੇ ਸੀ ਅਤੇ ਉਹ ਅੱਗੇ ਲੰਘ ਗਏ। ਸਾਨੂੰ ਇਹ ਲੱਗਾ ਕਿ ਉਹ ਪਿੰਡ ਜਾਣ ਡੇ ਹੋਣੇ ਆ, ਕੋਈ ਪਿੰਡ ਦੇ ਆ। ਅਤੇ ਜਦੋਂ ਉਹ ਪਿੱਛੇ ਨੂੰ ਮੁੜ ਕੇ ਆਏ ਸਾਡੇ ਵੱਲ, ਉਹਨਾਂ ਨੇ ਆਪਣੀ ਬਾਈਕ ਸਾਡੇ ਐਕਟਿਵਾ ਦੇ ਵਿੱਚ ਮਾਰੀ ਅਤੇ ਜਿਹਦੇ ਨਾਲ ਕਿ ਆਪਾਂ ਡਿੱਗੇ ਨਹੀਂ। ਫਿਰ ਉਹਨੇ ਲੱਤ ਮਾਰ ਕੇ ਸਾਨੂੰ ਛੁੱਟ ਸੁੱਟਿਆ। ਅਤੇ ਫਿਰ ਜਦੋਂ ਆਪਾਂ ਖੜ੍ਹੇ ਹੋਏ ਤਾਂ ਉਹ ਕਹਿੰਦਾ ਕਿ ਮਾਮਾ ਜੀ ਨੂੰ ਕਹਿੰਦੇ ਪੈਸੇ ਦਿਓ, ਅਤੇ ਮੈਨੂੰ ਕਹਿੰਦਾ ਕੰਨਾਂ ਦੀਆਂ ਵਾਲੀਆਂ ਲਾਹ। ਅਤੇ ਬਾਅਦ 'ਚ ਫਿਰ ਸਾਨੂੰ ਪਤਾ ਲੱਗਾ ਲੁੱਟਣ ਵਾਲੇ ਆ। ਅਤੇ ਮੈਂ ਕਿਹਾ ਕੰਨਾਂ ਦੀਆਂ ਵਾਲੀਆਂ ਤਾਂ ਨਹੀਂ ਮੈਂ ਦੇਣੀਆਂ। ਮੇਰੇ ਮਾਮਾ ਜੀ ਕਹਿੰਦੇ ਆਪਾਂ ਪੈਸੇ ਨਹੀਂ ਦੇਣੇ। ਅਤੇ ਫਿਰ ਉਹਨੇ ਪਿਸਤੌਲ ਕੱਢੀ ਅਤੇ ਕਹਿੰਦਾ ਮੈਂ ਮਾਰ ਦੇਣੀ। ਮੈਂ ਕਿਹਾ ਮਾਰ ਦੇ। ਉਹਨੇ ਆਪਣੇ ਵੱਲੋਂ ਦੋ ਵਾਰੀ ਚਲਾਈ ਵੀ। ਜਦੋਂ ਪਹਿਲੀ ਵਾਰ ਚਲਾਉਣ ਲੱਗਾ, ਉਹਦੀ ਮੈਗਜ਼ੀਨ ਥੱਲੇ ਡਿੱਗ ਗਈ ਕਿ ਜਿਹੜੀ ਕਿ ਮੈਂ ਫੜ ਲਈ। ਅਤੇ ਉਸ ਤੋਂ ਬਾਅਦ ਪਿਸਤੌਲ ਪਸਤਾਲ ਖੋਹਣ ਦੀ ਕੋਸ਼ਿਸ਼ ਕੀਤੀ ਮੇਰੇ ਮਾਮਾ ਜੀ ਨੇ ਅਤੇ ਮੈਂ, ਅਤੇ ਜਿਹਦੇ ਨਾਲ ਕਿ ਉਹਨੇ ਮੇਰੀ ਬਾਂਹ 'ਤੇ ਕਿਰਚ ਮਾਰਤੀ ਅਤੇ ਫਿਰ ਰੌਲਾ ਵੀ ਪਾਇਆ ਕਿੰਨਾ ਹੀ।
ਅੱਛਾ, ਜਿਸ ਵੇਲੇ ਇਹ ਸਾਰੀ ਘਟਨਾ ਵਾਪਰਦੀ ਹੈ, ਜਿਸ ਵੇਲੇ ਪਿਸਤੌਲ ਕੱਢਦਾ, ਵੈਸੇ ਲੜਕੀਆਂ ਦੇ ਛੋਟਾ ਜਿਹਾ ਚਾਕੂ ਹੋਏ ਘਰ, ਕਿਰਲੀ ਆ ਜਾਏ, ਕੌੜ ਕਿਰਲੀ ਚੂਹਾ ਆ ਜਾਏ, ਵੈਸੇ ਬੱਚੀਆਂ ਡਰ ਜਾਂਦੀਆਂ, ਪਰ ਉਸ ਵੇਲੇ ਡਰ ਨਹੀਂ ਲੱਗਾ?
ਡਰ ਤਾਂ ਪਹਿਲਾਂ ਲੱਗਾ ਸੀ ਅਤੇ ਫਿਰ ਜਦੋਂ ਮੈਨੂੰ ਕਹੇ ਸਮਾਨ ਚਾਹੀਦਾ, ਆਪਾਂ ਕਿਹਾ ਸਮਾਨ ਤੈਨੂੰ ਦੇਣਾ ਨਹੀਂ, ਤੂੰ ਮਾਰ ਦੇ, ਕੋਈ ਨਹੀਂ, ਤੂੰ ਗੋਲੀ ਮਾਰ, ਤੈਨੂੰ ਆਪਾਂ ਸਮਾਨ ਨਹੀਂ ਦੇਣਾ ਕੋਈ।
ਅੱਛਾ, ਮੈਗਜ਼ੀਨ ਜਦੋਂ ਡਿੱਗਦਾ ਵਾ, ਫਿਰ ਜਦੋਂ ਚੁੱਕਦੇ ਹੋ, ਫਿਰ ਉਸ ਸਾਰੀ ਘਟਨਾ ਦੇ ਵਿੱਚ ਉਹਨਾਂ ਲੁਟੇਰਿਆਂ ਵੱਲੋਂ ਹੱਥਾਪਾਈ ਨਹੀਂ ਕੀਤੀ ਗਈ ਤੁਹਾਡੇ ਨਾਲ?
ਹਾਂਜੀ, ਕੀਤੀ। ਮੈਗਜ਼ੀਨ ਜਦੋਂ ਥੱਲੇ ਡਿੱਗ ਗਈ, ਉਹ ਤਾਂ ਮੈਂ ਆਪਣੇ ਵੱਲ ਨੂੰ ਕਰ ਲਈ ਨਾ ਪੈਰ ਨਾਲ, ਅਤੇ ਜਦੋਂ ਮੈਂ ਉਹਦੇ ਕੋਲ ਪਿਸਤੌਲ ਖੋਹੀ ਤਾਂ ਉਹਨੇ ਮੇਰੀ ਕਿਰਚ ਮਾਰਤੀ ਅਤੇ ਫਿਰ ਰੌਲਾ ਪਾਇਆ ਕਿੰਨਾ। ਉਹ ਕਹਿੰਦਾ ਚੀਕਾਂ ਨਾ ਮਾਰੋ, ਰੌਲਾ ਨਾ ਪਾਓ, ਅਤੇ ਫਿਰ ਰੌਲਾ ਰੌਲਾ ਪਾਉਣ ਨਾਲ ਪਬਲਿਕ ਜਿਹੜੀ ਜਾਣ ਦੀ ਸੀ ਰੋਡ 'ਤੇ, ਉਹ ਸਾਡੇ ਵੱਲ ਆ ਗਈ।
ਅੱਛਾ, ਉਸ ਤੋਂ ਬਾਅਦ ਫਿਰ ਕੀ ਹੁੰਦਾ? ਉਸ ਤੋਂ ਬਾਅਦ ਪੁਲਿਸ ਨੂੰ ਤੁਸੀਂ ਬੁਲਾਉਂਦੇ ਹੋ ਕਿ ਜਾਂ ਫਿਰ ਲੋਕ ਹੀ ਬੁਲਾ ਲੈਂਦੇ ਆ ਪੁਲਿਸ ਨੂੰ?
ਲੋਕ ਹੀ ਬੁਲਾਉਂਦੇ ਆ, ਹਾਂਜੀ।
ਅੱਛਾ ਭੈਣ, ਤੁਹਾਡੀ ਵੀ ਨਾਲ ਵੀਡੀਓ ਇੱਕ ਵਾਇਰਲ ਹੋ ਰਹੀ ਹੈ, ਤੁਸੀਂ ਵੀ ਚੀਕਾਂ ਬੜੀਆਂ ਮਾਰ ਰਹੇ ਸੀ ਉਸ ਵੇਲੇ। ਧੀ ਨੂੰ ਸਗੋਂ ਸਲੂਟ ਕਰਨਾ ਚਾਹੀਦਾ ਸੀ, ਤੁਸੀਂ ਤਾਂ ਖੁਦ ਡਰ ਗਏ ਸੀ ਆ ਕੇ।
ਭਾਜੀ, ਡਰ ਤਾਂ ਲੱਗਦਾ ਨਾ, ਬੱਚੇ ਦੇ ਜਦੋਂ ਇੱਦਾਂ ਚੋਟ ਲੱਗ ਜੇ, ਇੱਕ ਬਾਂਹ ਉਹਨਾਂ ਨੇ ਵੱਢ ਛੱਡੀ ਆ ਤੇ ਡਰ ਤੇ ਲੱਗਦਾ ਹੀ ਆ ਨਾ ਫਿਰ ਵੀ, ਇਸ ਲਈ ਚੀਕਾਂ ਮਾਰਦੇ ਪਏ ਸੀ ਭਾਜੀ।
ਮੈਂ ਦੇਖਿਆ ਨਾ ਉਹਦੇ 'ਚ ਚੀਕਾਂ ਮਾਰ ਰਹੇ ਸੀ, ਤੇ ਫਿਰ ਉਸ ਵੇਲੇ ਤੁਹਾਡੇ ਵੱਲੋਂ ਕੀ ਕੀਤਾ ਗਿਆ ਜਾ ਕੇ? ਫਿਰ ਸਿਰਫ ਚੀਕਾਂ ਦਾ ਕੀ ਸੀਮਤ ਰਿਹਾ?
ਨਹੀਂ, ਚਲੋ ਸੰਯੋਗ ਦਿੱਤਾ, ਅਸੀਂ ਵੀ ਜਾ ਕੇ ਫਿਰ ਫੜਿਆ ਉਹਨਾਂ ਨੂੰ ਵੀ, ਚਲੋ ਬੱਚੀ ਨੂੰ ਵੀ ਚਲੋ ਸਾਂਭਿਆ ਜਾ ਕੇ।
ਜੀ ਬਿਲਕੁਲ, ਇਹ ਮਦਰ ਆ ਉਸ ਬੱਚੀ ਦੀ। ਜਿਸ ਤਰੀਕੇ ਨਾਲ ਉਸ ਬੱਚੀ ਵੱਲੋਂ ਉਹਨਾਂ ਦੋ ਹਥਿਆਰਬੰਦ ਲੁਟੇਰਿਆਂ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕੀਤਾ ਜਾਂਦਾ ਵਾ, ਤਾਂ ਨਾਲ ਦੀ ਨਾਲ ਉਸ ਪਿੰਡ ਦੇ ਵਾਸਤੇ ਇੱਕ ਬੜੀ ਮਾਣ ਦੀ ਗੱਲ ਆ, ਕਿਉਂਕਿ ਇੱਕ ਜਾਂਬਾਜ਼, ਇੱਕ ਬਹਾਦਰ ਧੀ ਆ। ਬੱਚਾ, ਇਸ ਤੋਂ ਪਹਿਲਾਂ ਕਦੀ ਲੁੱਟਾਂ ਖੋਹਾਂ ਇਸ ਤਰੀਕੇ ਨਾਲ ਹੁੰਦੀਆਂ ਵਾ ਉੱਥੇ ਜਿਸ ਰਸਤੇ 'ਤੇ ਤੁਹਾਡੇ ਨਾਲ ਹੋਈ ਸੀ?
ਹਾਂਜੀ, ਰੋਜ਼ ਹੁੰਦੀਆਂ, ਕੋਈ ਨਾ ਕੋਈ ਰੋਜ਼ ਸੁਣੀਦੀ ਕਿ ਅੱਜ ਇਹਦੇ ਨਾਲ ਹੋਇਆ, ਕਿ ਅੱਜ ਇਹਦੇ ਨਾਲ ਹੋਇਆ।
ਕੀ ਮੰਗ ਕਰਦੇ ਹੋ ਕੋਈ ਤੁਸੀਂ ਕਿਸੇ ਤਰੀਕੇ ਦੀ?
ਹਾਂਜੀ, ਮੈਂ ਚਾਹੁੰਦੀ ਹਾਂ ਕਿ ਸਾਡੇ ਉੱਥੇ ਮੇਨ ਰੋਡ ਆ ਜਿੱਥੇ ਸੂਆ ਵਗਦਾ, ਉੱਥੇ ਇੱਕ ਪੁਲਿਸ ਚੌਂਕੀ ਬਣੇ।
ਬਹੁਤ ਸਾਰੀਆਂ ਬੱਚੀਆਂ, ਬਹੁਤ ਸਾਰੀਆਂ ਧੀਆਂ ਦੇਖ ਰਹੀਆਂ ਤੁਹਾਨੂੰ, ਉਹਨਾਂ ਧੀਆਂ ਨੂੰ ਕੀ ਕਹਿੰਦੇ ਹੋ ਜਿਹੜੀਆਂ ਅਕਸਰ ਕਈ ਵਾਰ ਡਰ ਜਾਂਦੀਆਂ ਨੇ ਅਜਿਹੇ ਲੁਟੇਰਿਆਂ ਨੂੰ, ਅਜਿਹੇ ਸ਼ਰਾਰਤੀ ਅਨਸਰਾਂ ਨੂੰ ਦੇਖ ਕੇ?
ਮੈਂ ਵੀ ਉਹਨਾਂ ਨੂੰ ਇਹੋ ਕਹਿਣਾ ਚਾਹੁੰਦੀ ਕਿ ਸਾਨੂੰ ਡਰਨਾ ਨਹੀਂ ਚਾਹੀਦਾ। ਜੇ ਆਪਾਂ ਡਰ ਗਈਆਂ ਤਾਂ ਫਿਰ ਆਪਾਂ ਕੁਛ ਨਹੀਂ ਕਰ ਸਕਦੀਆਂ। ਜੇ ਇੱਦਾਂ ਉਹਨਾਂ ਨੇ ਉੱਦਣ ਮੈਂ ਜੇ ਉਹਨਾਂ ਨੂੰ ਸਮਾਨ ਦੇ ਦਿੰਦੀ, ਉਹਨਾਂ ਪਤਾ ਨਹੀਂ ਕਿੰਨੀਆਂ ਕੁ ਧੀਆਂ ਭੈਣ ਨਾਲ ਇੱਦਾਂ ਕਰਨਾ ਸੀ, ਉਹਨਾਂ ਨੂੰ ਲੁੱਟਣਾ ਸੀ।
ਬਿਲਕੁਲ, ਜਿਸ ਤਰੀਕੇ ਨਾਲ ਇੱਥੋਂ ਜਦੋਂ ਕਿਰਚ ਮਾਰਦੇ ਆ, ਬਲੱਡ ਨਿਕਲਦਾ, ਬਲੱਡ ਦੇਖ ਕੇ ਵੀ ਨਹੀਂ ਥੋੜ੍ਹਾ ਜਿਹਾ ਡਰ ਲੱਗਿਆ?
ਹਾਂਜੀ, ਉਸ ਤੋਂ ਬਾਅਦ ਮਤਲਬ ਕਿ ਜਦੋਂ ਬਲੱਡ ਮੇਰੇ ਨਿਕਲਣ ਲੱਗ ਪਿਆ, ਮੈਨੂੰ ਡਰ ਤਾਂ ਲੱਗਾ। ਉਸ ਤੋਂ ਬਾਅਦ ਜਦੋਂ ਪੁਲਿਸ ਪਾਸ ਨੂੰ ਫੜ ਕੇ ਲੈ ਗਈ, ਉਸ ਤੋਂ ਬਾਅਦ ਮੈਨੂੰ ਪਤਾ ਨਹੀਂ, ਮੇਰੇ ਨਾਲ ਕੋਈ ਹੋਸ਼ ਨਹੀਂ ਸੀ ਮੈਨੂੰ। ਹਾਂਜੀ।
ਜੀ ਬਿਲਕੁਲ, ਉਸ ਵੇਲੇ ਮੌਕੇ ਤੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਕੀਤੀ ਜਾਂਦੀ ਆ ਸਰਦਾਰ ਸਤਨਾਮ ਸਿੰਘ ਜੀ ਕੋ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲਾਂਗੇ। ਸਤਨਾਮ ਜੀ, ਵੀਡੀਓ ਵਾਇਰਲ ਕੀਤੀ ਜਾਂਦੀ ਤੁਹਾਡੇ ਵੱਲੋਂ ਸੋਸ਼ਲ ਮੀਡੀਆ ਤੇ, ਕਿੰਨੀਆਂ ਕੁ ਵਾਰਦਾਤਾਂ ਅੱਗੇ ਹੋ ਚੁੱਕੀਆਂ ਉੱਥੇ?
ਵਾਰਦਾਤਾਂ ਦੇ ਬਹੁਤ ਜੀ, ਪੰਜ ਚਾਰ ਸਾਲ ਤੋਂ ਇਸ ਤਰ੍ਹਾਂ ਹੀ ਵਾਰਦਾਤਾਂ ਚੱਲਣ ਡੀਆਂ, ਪੰਜੀ ਚੌਵੀ ਦਿਨੀ ਕੋਈ ਨਾ ਕੋਈ ਵਾਰਦਾਤ, ਕਿਸੇ ਕੋਲ ਹਜ਼ਾਰ ਖੋਹ ਲਿਆ, ਕਿਸੇ ਕਿਸੇ ਦੀਆਂ ਵਾਲੀਆਂ ਲਾਹ ਲਈਆਂ ਅਤੇ ਕਾਬੂ ਅਜੇ ਤੱਕ ਕੋਈ ਨਹੀਂ ਆਉਂਦਾ।
ਜਦੋਂ ਵੀ ਪਤਾ ਲੱਗਦਾ ਸੀ ਦੋ ਆਉਂਦੇ ਮੋਟਰਸਾਈਕਲ 'ਤੇ, ਦੋ ਤਿੰਨ ਜਣੇ ਆਉਂਦੇ ਅਤੇ ਕਿਸੇ ਨੂੰ ਵੀ ਕਿਸੇ ਸਬਜ਼ੀ ਵੇਚਣ ਵਾਲੇ ਨੂੰ, ਫੇਰੇ ਵਾਲੇ ਨੂੰ, ਰਾਹਗੀਰ ਨੂੰ, ਜਾਂ ਕੋਈ ਪਿੰਡ ਦੀਆਂ ਬੀਬੀਆਂ, ਕਿਸੇ ਦਾ ਪਰਸ ਖੋਹ ਲਿਆ, ਕਿਸੇ ਦੀਆਂ ਵਾਲੀਆਂ ਲਾਹ ਲਈਆਂ। ਇਹੋ ਜਿਹੀਆਂ ਵਾਰਦਾਤਾਂ ਤਾਂ ਆਮ ਹੀ ਹੁੰਦੀਆਂ ਰਹਿੰਦੀਆਂ। ਸਾਡੀ ਪੰਚਾਇਤ, ਸਾਡੇ ਸਰਪੰਚ ਨੇ ਕਈ ਵਾਰੀ ਇੱਥੇ ਥਾਣੇ ਵਾਲਿਆਂ ਨੂੰ ਵੀ ਆਖਿਆ ਵੀ ਗੱਡੀ ਦਾ ਗੇੜਾ ਰੱਖਿਆ ਕਰੋ, ਉਹ ਵੀ ਗੇੜਾ ਗੂੜਾ ਮਾਰਦੇ ਆ। ਪਰ ਇਹ ਇੱਕ ਨਹਿਰ ਜਿਹੀ ਦਾ ਇਹ ਪੈਂਦਾ ਵਾ, ਛੋਟੀ ਜਿਹੀ ਨਹਿਰ ਜਿਹਨੂੰ ਰਜਬਾਇਆ ਸੂਆ ਵੀ ਕਹਿ ਦਿੰਦੇ ਆ, ਅਤੇ ਇਹ ਇੱਧਰ ਗਾਂਹ ਨਾਗੀਆਣੇ ਸਾਹਿਬ ਨੂੰ ਗਾੜੀ ਇੱਧਰ ਅੰਮ੍ਰਿਤਸਰ ਜ਼ਿਲ੍ਹਾ ਪੈ ਜਾਂਦਾ, ਇੱਥੋਂ ਦੋ ਤਿੰਨ ਕਿਲੋਮੀਟਰ ਗਾੜੀ ਇੱਧਰ ਜੇ ਲਾਧੂ ਭਾਣੇ ਨੂੰ ਜਾਈਏ, ਇੱਧਰ ਵੀ ਗਾੜੀ ਅੰਮ੍ਰਿਤਸਰ ਜ਼ਿਲ੍ਹਾ ਪੈ ਜਾਂਦਾ, ਅਤੇ ਇੱਧਰ ਦੀ ਜਿਹੜੀ ਆਪਣਾ ਗੁਰਦਾਸਪੁਰ ਜ਼ਿਲ੍ਹਾ ਸਾਡਾ ਪੈਂਦਾ ਵਾ, ਅਤੇ ਇੱਥੋਂ ਮੁੜ ਕੇ ਵਾਰਦਾਤ ਦੇ ਕੇ ਉਹ ਦੂਸਰੇ ਜ਼ਿਲ੍ਹੇ ਦੇ ਵਿੱਚ ਜਾ ਵੜਦੇ, ਫਿਰ ਇੱਧਰ ਦੀ ਪੁਲਿਸ ਵੀ ਉੱਧਰ ਪਿੱਛਾ ਨਹੀਂ ਜਾਂਦੀ। ਅਤੇ ਇਸ ਕਰਕੇ ਇਹ ਮਤਲਬ ਜਿਹੜੀਆਂ ਇੱਥੋਂ ਦੀਆਂ ਵਾਰਦਾਤਾਂ ਬਹੁਤ ਹੁੰਦੀਆਂ ਸੀ। ਅਤੇ ਆਹ ਇਸ ਲੜਕੀ ਦਾ ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰ, ਸਾਡੇ ਪਿੰਡ ਦਾ ਵੀ ਨਾਂ ਇੱਕ ਹਿਸਾਬ ਨਾਲ ਉੱਚਾ ਆ ਕਿ ਇੱਕ ਮੈਗਜ਼ੀਨ ਵਾਲਾ ਪਿਸਟਲ ਕਿਰਚ ਵਾਲਾ, ਦੋ ਦੋ ਲੁਟੇਰੇ ਹੋਣ, ਦੋਵਾਂ ਦੇ ਹੱਥਾਂ 'ਚ ਹੀ ਹਥਿਆਰ ਹੋਣ, ਅਤੇ ਇਹ ਤਾਂ ਚੱਲ ਮਾਮਾ ਭਣੇਵੀਂ ਦੋ ਜਣੇ ਸੀਗੇ, ਅਤੇ ਪਰ ਫਿਰ ਵੀ ਦੋਵਾਂ ਦੇ ਨਾਲ ਦੋ ਉਹ ਹਥਿਆਰ ਵਾਲੇ, ਅਤੇ ਇਹਨਾਂ ਦੇ ਕੋਲ ਤਾਂ ਕੁਛ ਵੀ ਨਹੀਂ। ਅਤੇ ਇਹਨਾਂ ਨੇ ਜਿਹੜਾ ਉਹਨਾਂ ਨੂੰ ਮੁਕਾਬਲਾ ਕਰਕੇ ਜਾਂ ਪੰਜ ਚਾਰ ਮਿੰਟ ਜਾਂ ਉਲਝਾ ਕੇ ਰੱਖਿਆ, ਇੰਨੇ ਚਿਰ ਨੂੰ ਹੋਰ ਵੀ ਪਬਲਿਕ ਆ ਗਈ, ਇੱਥੋਂ ਪਿੰਡ ਵਾਸੀ ਵੀ ਸਾਰੇ ਚੱਲ ਗਏ, ਅਸੀਂ ਵੀ ਚੱਲ ਗਏ, ਇਹਨਾਂ ਦੇ ਮਾਤਾ ਵੀ, ਚਾਚੇ ਤਾਏ, ਭੈਣ ਭਰਾ ਜਿੰਨੇ ਵੀ ਸਾਡਾ ਸਾਰਾ ਕਰੀਬ ਕੋਈ ਨੌਜਵਾਨ ਸਾਰੇ ਪਿੰਡ ਦੇ ਚੱਲ ਗਏ, ਅਤੇ ਸਾਰਿਆਂ ਨੇ ਉਹਨਾਂ ਨੂੰ ਮੌਕੇ ਦੇ ਉੱਤੇ ਜਾ ਕੇ ਚੰਗੀ ਛਿੱਤਰ ਪਰੇਡ ਕੀਤੀ। ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਉੱਦਾਂ, ਪਰ ਭੱਜਣ ਕਿੱਥੇ ਦਿੰਦੇ, ਤੁਹਾਨੂੰ ਪਤਾ ਜਦੋਂ ਫਿਰ ਪਬਲਿਕ ਆਮ।
ਅੱਛਾ, ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ ਚੰਗੇ ਭਲੇ ਦੋਨੇ ਨੌਜਵਾਨ ਨੇ, ਚੰਗੇ ਭਲੇ
ਵੇਖਣ ਨੂੰ ਤਾਂ ਉਹ ਚਲੋ ਅਸੀਂ ਸੋਚਦੇ ਹੋਣਾ ਕਿ ਕੋਈ ਅਮਲੀ ਸ਼ੰਬਲੀ ਕੋਈ ਇਹੋ ਜਿਹੇ ਕੋਈ ਬੰਦੇ ਵੀ ਮਤਲਬ ਕੋਈ ਹਜ਼ਾਰ ਦੋ ਹਜ਼ਾਰ ਲੁੱਟਦੇ ਹੋਣਗੇ, ਪਰ ਉਹ ਵੇਖਣ ਨੂੰ ਤਾਂ ਚੰਗੇ ਭਲੇ ਸਰਦਾਰ, ਇੱਕ ਸਿਰ ਸਿਰ ਦੇ ਉੱਤੇ ਨਾ ਲੰਬੇ ਲੰਬੇ ਕੇਸ ਆ ਅਤੇ ਢੱਕ ਕੇ ਰੁਮਾਲ ਦੇ ਨਾਲ, ਅਤੇ ਉੱਤੋਂ ਦੀ ਟੋਪੀ ਪਾਈ ਸੀਗੀ ਵੀ ਪਤਾ ਨਾ ਲੱਗੇ ਵੀ ਇਹ ਸਿੱਖ ਵਾ ਕਿ ਜਾਂ ਟੋਪੀ ਵਾਲਾ ਵਾ। ਅਤੇ ਉਹ ਤਾਂ ਜਦੋਂ ਬਾਅਦ 'ਚ ਛਿੱਤਰ ਪਰੇਡ ਕੀਤੀ ਤਾਂ ਟੋਪੀ ਉਹਦੀ ਲੱਥੀ ਅਤੇ ਫਿਰ ਪਤਾ ਲੱਗਾ ਵੀ ਇਹ ਦੇਖੋ ਵਿੱਚ ਅੰਦਰ ਸਰਦਾਰ, ਦੋਵੇਂ ਸਰਦਾਰ ਸੀਗੇ। ਅਤੇ ਮੁੰਡੇ ਵੀ ਮੈਨੂੰ ਜਾਪਦੇ ਵੀ ਇਹ ਮਹਿ ਆ ਮਹਿਤੇ ਦੇ ਆ, ਇੱਕ ਦਾ ਨਾਂ ਸਾਹਿਬ ਸਿੰਘ ਅਤੇ ਦੂਜੇ ਦਾ ਨਾਂ ਆਕਾਸ਼ਦੀਪ। ਇਹ ਮਹਿਤਾ ਚੌਂਕ ਇੱਥੋਂ ਲਾਗੇ ਹੀ ਪੈਂਦਾ ਸਾਡੇ, ਅਤੇ ਇਹ ਮਹਿਤੇ ਚੌਂਕ ਦੇ ਆ।
ਪਿੰਡ ਵਾਲੇ ਵੀ ਹੁਣ ਸੌਖੇ ਹੋ ਗਏ ਉਸ ਬਹਾਦਰ ਧੀ ਕਰਕੇ।
ਪਿੰਡ ਦਾ ਅਤੇ ਉਦੋਂ ਦਾ ਸਭ ਸਾਨੂੰ ਬੜੀ ਮਤਲਬ ਮੈਨੂੰ ਆਪਣੇ ਆਪ 'ਚ ਹੀ ਬੜੀ ਖੁਸ਼ੀ ਆ ਵੀ ਜਿਹੜੇ ਇਹ ਕਈ ਸਾਲਾਂ ਤੋਂ ਇੱਥੇ ਵਾਰਦਾਤਾਂ ਹੁੰਦੀਆਂ ਜਾਣੀਆਂ। ਚਲੋ ਇੱਕ ਅਸੀਂ ਇਹ ਨਹੀਂ ਕਹਿ ਸਕਦੇ ਵੀ ਇਹੋ ਹੀ ਲੁਟੇਰੇ ਹੋਣਗੇ, ਜਿੰਨੀਆਂ ਵੀ ਵਾਰਦਾਤਾਂ ਹੋਰ ਵੀ ਹੋ ਸਕਦੇ ਆ, ਅਤੇ ਪਰ ਆਹ ਜਿਹੜਾ ਹਥਿਆਰਾਂ ਸਮੇਤ ਇਹਨਾਂ ਲੜਕੀ ਨੇ, ਮਾਮੇ ਭਣੇਵੇਂ ਨੇ ਜਾਂ ਪਿੰਡ ਵਾਸੀਆਂ ਨੇ ਜਾਂ ਆਮ ਪਬਲਿਕ ਨੇ ਸਹਿਯੋਗ ਦੇ ਕੇ ਇਹੋ ਜਿਹੇ ਲੁਟੇਰਿਆਂ ਨੂੰ ਫੜਿਆ। ਅਤੇ ਅਸੀਂ ਕਹਿੰਦੇ ਅਗਾਂਹ ਵੀ ਹੋਰ ਦੂਜੀਆਂ ਵੀ ਜਿੰਨੀਆਂ ਵੀ ਦੇਸ਼ ਦੇ ਵਿੱਚ ਸਾਡੇ ਲੜਕੀਆਂ, ਅਸੀਂ ਸਾਰਿਆਂ ਨੂੰ ਕਹਿੰਦੇ ਵੀ ਹਿੰਮਤ ਰੱਖਣੀ ਚਾਹੀਦੀ ਆ, ਆਪਣੇ ਆਪ ਨੂੰ ਲੜਕੀਆਂ ਨਾ ਸਮਝੋ, ਲੜਕੇ ਸਮਝੋ। ਕਦੀ ਵੀ ਇਹੋ ਜਿਹੇ ਗੰਦੇ ਅਨਸਰ ਜਿਹੜੇ ਤੁਹਾਨੂੰ ਵਾਰਦਾਤ ਨੂੰ ਕਦੇ ਅੰਜਾਮ ਦਿੰਦੇ ਆ, ਭਾਵੇਂ ਜਾਨ ਜਾਵੇ ਤੇ ਜਾਵੇ, ਪਰ ਉਹਨਾਂ ਨੂੰ ਕੋਸ਼ਿਸ਼ ਕਰਿਆ ਕਰੋ ਵੀ ਇਹ ਫੜੇ ਹੀ ਜਾਣ ਅਤੇ ਅਗਾਂਹ ਇਹੋ ਜਿਹੇ ਕੰਮ ਰੁਕਣਗੇ ਨਹੀਂ। ਅਤੇ ਦਿਨ ਬ ਦਿਨ ਜਿਹੜੇ ਤੁਹਾਨੂੰ ਪਤਾ ਪੰਜਾਬ ਦੇ ਹਾਲਤ ਜਿਹੜੇ ਆ, ਇਹ ਦਿਨ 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 ਬ ਦਿਨ ਮਾੜੇ ਹੁੰਦੇ ਜਾ ਰਹੇ ਆ।
ਜੀ ਬਿਲਕੁਲ, ਸਤਨਾਮ ਸਿੰਘ ਸੀ ਜਿਨ੍ਹਾਂ ਨੇ ਮੌਕੇ ਦੇ ਉੱਤੇ ਵੀਡੀਓ ਬਣਾਈ ਹੈ, ਤਾਂ ਉਹਨਾਂ ਵੱਲੋਂ ਵੀ ਅਪੀਲ ਕੀਤੀ ਗਈ ਆ ਉਹਨਾਂ ਭੈਣਾਂ ਨੂੰ, ਉਹਨਾਂ ਧੀਆਂ ਨੂੰ, ਉਹਨਾਂ ਲੜਕੀਆਂ ਨੂੰ ਕਿ ਜੇਕਰ ਕੋਈ ਅਜਿਹਾ ਸ਼ਰਾਰਤੀ ਅਨਸਰ ਜਾਂ ਅਜਿਹਾ ਲੁਟੇਰਾ ਜਾਂ ਅਜਿਹਾ ਲੁੱਟ-ਖੋਹ ਵਾਲਾ ਤੁਹਾਨੂੰ ਮਿਲਦਾ ਵਾ ਜਾਂ ਤੁਹਾਡੇ ਨਾਲ ਕੋਈ ਵਧੀਕੀ ਕਰਨਾ ਚਾਹੁੰਦਾ ਵਾ, ਤਾਂ ਲੜਕੀਆਂ ਨੂੰ ਅੱਗੇ ਆਉਣਾ ਚਾਹੀਦਾ ਵਾ, ਆਪਣੀ ਬਹਾਦਰੀ ਦਿਖਾਣੀ ਚਾਹੀਦੀ ਆ, ਡਰਨਾ ਨਹੀਂ ਚਾਹੀਦਾ। ਤਾਂ ਹੀ ਇਹਨਾਂ ਲੋਕਾਂ ਦੇ ਉੱਤੇ, ਇਹਨਾਂ ਲੁਟੇਰਿਆਂ ਦੇ ਉੱਤੇ ਨੱਥ ਪੈ ਸਕਦੀ ਹੈ, ਜੇਕਰ ਲੜਕੀਆਂ ਵੀ ਆਪਣੇ ਨੂੰ ਬਹਾਦਰ ਸਮਝਣ, ਆਪਣੇ ਆਪ ਨੂੰ ਲੜਕੇ ਸਮਝ ਕੇ ਉਹਨਾਂ ਦੇ ਨਾਲ ਅੱਗੋਂ ਮੁਕਾਬਲਾ ਕਰਨ, ਜਿਸ ਤਰੀਕੇ ਨਾਲ ਇਸ ਜ਼ਿਲ੍ਹਾ ਗੁਰਦਾਸਪੁਰ ਦੀ ਅ, ਪੁਰੀਆਂ ਖੁਰਦ ਦੀ ਰਹਿਣ ਵਾਲੀ ਧੀ ਨੇ ਕਰ ਦਿਖਾਇਆ, ਉਹਨਾਂ ਦੋ ਅ, ਹਥਿਆਰਬੰਦ ਲੁਟੇਰਿਆਂ ਨੂੰ ਪੁਲਿਸ ਦੇ ਹਵਾਲੇ ਕੀਤਾ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, ਗੁਰਦਾਸਪੁਰ।